ਟਰੈਕਟਰ ਦਬਦਾ ਨਹੀਂ ਹੈਗਾ ਨਾ ਜਮੀ, ਦਬਦਾ ਨਹੀਂ ਹੈਗਾ ਨਾ। ਕੱਲ ਨੂੰ ਸਾਰੀ ਕਣਕ ਵੇਚੂਗੀ ਪਾਪਾ ਜੀ ਸਾਡੇ।
ਉਹ ਬੱਟਾ ਪਾਉਣ ਵਾਲੇ ਰਹਿ ਗਿਆ, ਉਹ ਬੱਟਾ ਪਾਈ ਜਾਂਦਾ, ਉਹਨੂੰ ਕਹਿੰਦੇ ਜਰਕ ਨੇ ਬੱਟਾ ਪਾ ਦੇ।
ਓਏ
ਉਹ ਕਾਂ ਨੂੰ ਭੈਣ ਦਾ ਗਾਨੀ ਹੈ। ਪਹਿਲਾਂ ਵੀਰਬਲ ਕੱਲ ਲਿਆਂਦਾ ਸੀ ਸਵੈਨ।
ਇੱਕ ਬੀਰਬਲ ਸੀ, ਇੱਕ ਹੋਰ ਕਿਹੜਾ ਸੀ? ਇੱਕ ਸਵੈਨ। ਇਹ ਦੋਨੇ ਬੇਕਾਰ ਜਿਹੀ ਕੰਪਨੀਆਂ ਦੇ ਸੀਗੇ। ਉਹ 'ਚ
ਕਿਉਂ ਬੇਕਾਰ ਸੀ ਯਾਰ? ਗਾਲਾਂ ਲਏਗਾ ਲੋਕਾਂ ਤੋਂ, ਵਧੀਆ ਬੀਜਦੇ ਸੀ।
ਵਧੀਆ ਸੀਗੇ, ਵਧੀਆ ਸੀਗੇ। ਇੱਥੇ ਸਾਡੀ ਸਾਰੀ ਕਣਕ ਤੋਲੀ ਜਾਂਦੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਸਾਡਾ ਗੋਦਾਮ ਹੈ ਇੱਥੇ, ਅੱਡ ਅੱਡ ਢੋਲ ਭਰੇ ਹੋਏ ਨੇ। ਕੈਮਰਾ ਫਿਰ ਫੋਕਸ ਤੇ। ਓਏ ਓਏ ਓਏ, ਚੰਗਾ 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 ਚੰਗਾ, ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ ਉੱਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਏ ਬੀਜ ਲੈਣ ਦੇ ਕਿੱਲਾ।
ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ।
ਤੂੰ ਇਸੇ ਕੰਮਾਂ ਤੇ ਰਹਿਣਾ ਓਏ?
ਠੀਕ, ਤੇ ਅੱਜ ਅਸੀਂ ਕਾਫੀ ਦਿਨਾਂ ਬਾਅਦ ਮੈਂ ਵਾਪਸੀ ਕੀਤੀ ਹੈ ਤੇ ਆਪਾਂ ਹੁਣ ਜੀਰੀ ਤੁਹਾਨੂੰ ਪਤਾ ਸਾਰੀ ਵੱਢ ਲਈ ਅਸੀਂ, ਕਣਕ ਵੀ ਅੱਧੀ ਬੀਜ ਲਈ।
ਉਹ ਕੌਲੀ ਫੜਾਈ ਯਾਰ। ਓਏ ਕੈਪਟਨ, ਉਹ ਕੌਲੀ ਉਹ ਵੀ ਉਹ ਕਮਲੀ ਆ ਜਮਾ, ਹੁਣ ਦੂਜੇ ਨੂੰ ਲਾ ਲਿਆ।
ਤੇ ਖੜ੍ਹ ਜਾਓ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਦੇਖੋ ਜੀ, ਆਪਾਂ ਹੁਣ ਰੋਟੀ ਖਾ ਰਹੇ ਹਾਂ ਤੇ ਇੱਕ ਆਪਣੇ ਚਾਚਾ ਜੀ ਦਾ ਪਾਲ ਸਿੰਘ ਜੋਗੇ ਤੋਂ ਇਹਨਾਂ ਦਾ ਸੁਪਰ ਸੀਡਰ ਆਏਗਾ, ਇਹਨਾਂ ਦਾ ਬਹੁਤ ਧੰਨਵਾਦ।
ਹੋਰ ਇੱਥੇ ਮਾਰਾ ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਂਦਾ।
ਇਹ ਕਿਹੜੀ ਕੰਪਨੀ ਦਾ ਪੱਪੂ? PDC। ਇਹ PDC ਦਾ। ਤੇ ਆ ਅਸੀਂ ਨਾ ਉਹ ਚਾਚੇ ਵਾਲਾ ਕਹਿਣਾ, ਆਹ ਆਪਾਂ ਲੈਂਡ ਫੋਰਸ ਦਾ ਲੈ ਕੇ ਆਏ ਜੀ।
ਲੈਂਡ ਫੋਰਸ ਦਾ।
ਪਹਿਲਾਂ ਆਪਣੇ ਕੋਲ ਕਿਹੜਾ ਸੀਗਾ?
ਪਹਿਲਾਂ ਵੀਰਬਲ ਕੱਲ ਲਿਆਂਦਾ ਸੀ ਸਵੈਨ।
ਇੱਕ ਬੀਰਬਲ ਸੀਗਾ, ਇੱਕ ਹੋਰ ਕਿਹੜਾ ਸੀ? ਇੱਕ ਸਵੈਨ। ਇਹ ਦੋਨੇ ਬੇਕਾਰ ਜਿਹੀ ਕੰਪਨੀਆਂ ਦੇ ਸੀਗੇ। ਉਹ 'ਚ
ਕਿਉਂ ਬੇਕਾਰ ਸੀ ਯਾਰ? ਗਾਲਾਂ ਲਏਗਾ ਲੋਕਾਂ ਤੋਂ, ਵਧੀਆ ਬੀਜਦੇ ਸੀ।
ਵਧੀਆ ਸੀਗੇ, ਵਧੀਆ ਸੀਗੇ। ਤੇ ਆਹ ਹੁਣ ਅਸੀਂ ਲੈਂਡ ਫੋਰਸ ਲੈ ਕੇ ਆਏ ਸੁਸਾਇਟੀ ਚੋਂ, ਇਹ ਵੀ ਦੇਖਦੇ ਕਿਵੇਂ ਚੱਲਦਾ। ਤੇ ਇੱਕ ਅਸੀਂ ਮਾਰਸ਼ੀਓ ਦਾ ਵੀ ਲੈ ਕੇ ਆਵਾਂ ਇੱਕ ਅੱਧੇ ਦਿਨ 'ਚ। ਫਿਰ ਅਸੀਂ ਸਾਰੇ ਚਲਾ ਚਲਾ ਦੇਖਣੇ ਨੇ, ਫਿਰ ਆਪਾਂ ਅਗਲੇ ਸਾਲ ਉਹੀ ਲੈ ਕੇ ਆਵਾਂਗੇ ਨਵਾਂ।
ਆ ਮਾੜਾ ਕਰਾ ਦੇ ਲੋਟ, ਬੰਦ ਕਰ ਦੇ 2 ਮਿੰਟ ਕੈਮਰਾ।
ਖੜ ਜੋ ਮਾੜਾ ਜਿਹਾ, ਵੀਡੀਓ ਜ਼ਰੂਰੀ, ਲੋਕਾਂ ਨੇ ਵੀ ਦੇਖਣਾ ਹੁਣ, ਇਕੱਲੇ ਆਪਾਂ ਥੋੜ੍ਹੀ ਦੇਖੀ ਜਾਣਾ।
ਲੋਕਾਂ ਦਾ ਬੀਜਤੀ ਯਾਰ।
ਇਹ ਸਾਨੂੰ ਇੱਕ ਤੁਸੀਂ ਐਂ ਦੱਸਿਓ ਜੀ ਪਲੀਜ਼ ਕਿ ਕਿਹੜਾ ਸੁਪਰ ਸੀਡਰ ਕਾਮਯਾਬ ਹੈ ਜ਼ਿਆਦਾ, ਹਨਾ?
ਕਮੈਂਟ ਕਰਕੇ ਦੱਸੋ ਬਾਈ।
ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ ਸੁਪਰ ਸੀਡਰ ਕਿਹੜਾ ਕਾਮਯਾਬ ਹੈ, ਤੇ ਅਸੀਂ ਲੈ ਕੇ ਆਉਣਾ ਜੀ। ਤੇ ਉਹ ਸਾਡੇ ਬੰਦੇ ਰੋਟੀ ਖਾ ਰਹੇ ਨੇ। ਜਮੇਰ ਕਿਵੇਂ ਆ ਬਾਈ? ਭਾਈ ਦੇਖੋ ਲਿਆਂਦਾ, ਤੁਹਾਨੂੰ ਪਤਾ ਸੁਸਾਇਟੀ ਵਾਲਾ ਲੋਕਾਂ ਕੋਲ ਚੱਲਿਆ ਹੁੰਦਾ, ਇਹਦੀ ਰਿਪੇਅਰ ਨਹੀਂ ਕਰ ਰਹੇ।
ਬਾਕੀਆਂ ਦੇ ਕਿੱਲੇ ਜਿਹੇ ਹੁੰਦੇ ਨੇ ਨਾ, ਆਹ ਚੀਜ਼ ਵਧੀਆ।
ਕੀ ਇਹ ਬਾਈ?
ਇਹ ਆਹ ਬਾਕੀਆਂ ਦੇ ਹੈਂਡਲ ਜਿਹੇ ਕਿੱਲੇ ਜਿਹੇ ਹੁੰਦੇ ਨੇ ਨਾ ਉਰੇ ਵਿੱਚ ਪਾਏ ਹੋਏ, ਇਹ ਬੜੀ ਵਧੀਆ ਚੀਜ਼ ਲੱਗੀ ਮੈਨੂੰ ਯਾਰ,
ਹਾਂ ਹਾਂ, ਅੱਛਾ, ਇਹ ਕੀ ਕਰ ਰਹੇ? ਰੇਹ ਬਦਲ ਕਢਾਉਣ ਲਈ?
ਵਧਾਉਣ ਘਟਾਉਣ ਵਾਸਤੇ।
ਅੱਛਾ,
ਲੈ ਮਾੜਾ ਕੈਮਰਾ ਬੰਦ ਕਰਕੇ ਉਰੇ।
ਲੈਂਡ ਫੋਰਸ ਦਾ ਆਪਾਂ ਚਲਾਤਾ। ਇਹ ਸਾਨੂੰ ਦੱਸੋ ਤੁਸੀਂ ਕਿਵੇਂ ਆ ਸੁਪਰ ਸੀਡਰ ਸਾਨੂੰ ਚਾਚਾ ਜੀ। ਤੁਸੀਂ ਫਾਰਮ ਟਰੈਕ 60 65 ਇਹ ਤੋਰਾ ਦੇਖ ਸਕਦੇ ਹੋ। ਤੇ ਆਪਣਾ 60 60 ਖੜਾ ਫਾਰਮ ਟਰੈਕ, ਇਹਦਾ ਪਿਛਲਾ ਬੈਰਿੰਗ ਟੁੱਟ ਗਿਆ ਸੀਗਾ। ਤੇ ਉਹ 60 60 ਉਹ ਚੱਲ ਰਿਹਾ।
10 ਵਾਲੀ ਚਾਹ ਪੀ ਚੁੱਕੇ ਹਾਂ ਅਸੀਂ। ਆਹ ਦੇਖ ਲਓ, ਉਧਰੋਂ ਚੱਲ ਰਿਹਾ ਆਪਣਾ ਝੋਟਾ 65, ਇਧਰੋਂ ਆਹ ਚੱਲ ਰਿਹਾ ਝੋਟਾ, ਇਧਰੋਂ ਨਵਾਂ ਝੋਟਾ ਆ ਚੁੱਕਿਆ ਹੈ। ਤੇ ਇੱਕ ਝੋਟਾ ਤੁਹਾਨੂੰ ਪਤਾ ਇਧਰ ਖੜੀ ਹੈ ਆਪਣੇ ਵਾਲਾ। ਤੇ ਹੁਣ ਆਪਾਂ ਬੀ ਥੋੜਾ ਘਟ ਗਿਆ ਸੀ ਵੀਰੇ, ਹੋਰ ਲੈ ਕੇ ਆਏ ਨੇ ਬੰਦੇ। ਕੈਮਰਾ ਫਿਰ ਫੋਕਸ ਤੇ। ਓਏ ਓਏ ਓਏ, ਚੰਗਾ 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 ਚੰਗਾ, ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ ਉੱਤੇ ਨਾ।
ਪੱਤਰਕਾਰ ਡਿੱਗਦਾ ਹੀ।
ਕਿਹੜਾ ਬੀ ਇਹ?
ਇਹ ਪਤਾ ਨਹੀਂ ਕਿਹੜਾ ਜੀ।
826 ਬੀ ਰਹੇ ਆ ਜੀ। ਇੱਧਰ ਤਵੀ ਨਹੀਂ ਥੋੜੀ ਲੱਗਦੀ ਸੀ, ਤਾਂ ਫੇਰ ਨਵੀਂ ਕਰੀ ਹੈ। ਉਹ ਬੰਦਾ ਸਾਡਾ ਸਵਾਹ ਇਕੱਠੀ ਕਰਕੇ ਲੈ ਗਿਆ, ਉਹ ਗੰਢਾਂ ਦੀ ਫੱਕ 'ਚ ਪਾਊਗਾ, ਗੰਢਾਂ ਦੀ ਫੱਕ 'ਚ ਪਾਉਣੀ ਆ, ਸਵਾਹ ਇਕੱਠੀ ਕਰੀ ਜਾਂਦਾ। ਤੇ ਉਹ ਬੰਦਾ ਸਾਡਾ ਤੁਸੀਂ ਦੇਖ ਰਹੇ ਹੋ। ਹੈਲੋ ਕਰਦੇ ਸਾਰਿਆਂ ਨੂੰ।
Hello hello.
ਆਹ ਕੀ ਲੈ ਕੇ ਜਾ ਰਹੇ ਹੋ ਜੀ?
ਇਹਦਾ ਜੀ ਸਵਾਹ ਚੁੱਕੀ ਐ ਇੱਥੋਂ।
ਸਵਾਹ ਕੀ ਕਰਨੀ ਹੈ?
ਸਵਾਹ ਮੈਂ ਅੰਦਾਜ਼ਾ ਲਾਇਆ ਅੱਜ, ਮੈਂ ਕਿਹਾ ਗੰਢਿਆਂ ਦੀ ਫੱਕ ਚ ਪਾ ਦਈਏ ਜੀ।
ਇਹਦਾ ਕੀ ਫਾਇਦਾ?
ਬਹੁਤ ਫਾਇਦਾ ਹੈ।
ਕੋਈ ਇੱਕ ਫਾਇਦਾ ਦੱਸੋ।
ਸਾਰੇ ਹੀ ਫਾਇਦੇ ਨੇ, ਇਹਦੇ ਨਾਲ ਫੱਕ ਬਾਹਲੀ ਵਧੀਆ ਹੁੰਦੀ।
ਅੱਛਾ ਜੀ।
ਕਾਲੀ ਕਾਲੀ ਫੱਕ ਹੋ ਜਾਂਦੀ ਹੈ।
ਕਿੰਨੇ ਕਿੰਨੇ ਗੰਢੇ ਲਾਉਂਦੇ ਆਪਾਂ?
ਆਪਾਂ ਕਹਿੰਦਾ ਕਿੱਲਾ ਲਾਉਣੇ ਇੱਕ।
ਅੱਛਾ, ਵਧੀਆ ਹੋ ਗਈ ਸੀ ਝਾੜ?
ਪੂਰੇ ਵਧੀਆ।
ਠੀਕ ਹੈ ਜੀ।
ਹਲੇ ਪਏ ਨੇ ਘਰੇ ਸਾਲ।
ਉਹ ਬੰਦਾ ਆਪਣਾ ਖੂੰਜੇ ਕੁੱਟ ਰਿਹਾ, ਦੇਖੋ। ਦੇਖੋ ਪਰਾਂ।
ਉਹ ਲੋਟ ਆ, ਤੂੰ ਚਲਾ ਕੇ ਤਾਂ ਦੇਖ। ਉਹ ਤਾਂ ਊਈਂ।
ਆਪਾਂ ਉਧਰ ਅੱਗ ਲਾ ਕੇ ਆਏ ਸੀਗੇ ਜੀ, ਤੇ ਆਪਣੇ ਬੰਦੇ ਇੱਥੇ ਲੰਚ ਟਾਈਮ ਹੋ ਗਿਆ, ਰੋਟੀ ਖਾ ਰਹੇ ਨੇ। ਆਪਾਂ ਨੂੰ ਉਹਨਾਂ ਨੇ ਸੱਦਿਆ ਨਹੀਂ। ਉਹ ਮੈਨੂੰ ਕਿਹਾ ਹੀ ਨਹੀਂ, ਫੋਨ ਕਰਿਆ ਨਹੀਂ ਰੋਟੀ ਨੂੰ। ਰੋਟੀ ਨੂੰ ਮੈਨੂੰ ਕਿੱਥੇ
ਕਰਿਆ ਸੀ। ਪਤਾ ਲੱਗਿਆ ਸੀ, ਪਹਿਲੀ ਚੁੱਪ ਤੁਸੀਂ।
ਰੋਟੀ ਨੂੰ ਫੋਨ ਤਾਂ ਕਰਨ ਦਾ ਬਾਲ ਜੋਗਾ।
ਆ ਗਿਆ, ਆ ਗਿਆ, ਸਾਰਾ ਕੁਝ ਹੋ ਗਿਆ।
ਆ ਦੇਖੋ ਬੰਦਿਆਂ ਦੇ ਮੂੰਹ ਦੇਖੋ ਕਿਵੇਂ ਹੋਏ ਪਏ।
ਹੈਂ?
ਮੂੰਹ ਦੇਖੋ ਬੰਦਿਆਂ ਦੇ ਕਿਵੇਂ ਹੋਏ ਪਏ। ਮੈਂ ਕਿਹਾ ਕੀ ਬਣਿਆ ਅੱਜ? ਉਹ ਲੰਚ 'ਚ ਕੀ ਬਣਿਆ?
ਕਰੇਲੇ, ਛੋਟੇ ਕਰੇਲੇ।
ਆਹਾ ਆਹਾ।
ਛੋਟੇ ਕਰੇਲੇ।
ਆ ਸਰਕਾਰੀ ਅਫਸਰ ਬੈਠੇ ਨੇ ਸਾਡੇ ਕੋਲੇ, ਸਰਕਾਰੀ ਅਫਸਰ ਬੈਠੇ ਨੇ।
ਤੇ ਸਵਾਹ ਮਾਸਟਰ ਨੇ ਇਹ।
ਉਹ ਉਧਰ ਦੇਖ ਲਓ।
ਉਹ ਵੱਡੀ ਮਸ਼ੀਨ
ਖੜਾ ਦੇ,
ਉਹ ਵੱਡੀ ਮਸ਼ੀਨ ਦਾ ਡਰਾਈਵਰ ਸਾਡਾ।
ਖੜਾ ਦੇ ਬਾਈ, ਖੜਾ ਦੇ, ਉਹਨੂੰ ਵੀ ਖੜਾ ਦੇ।
ਉਹ ਵੱਡੀ ਮਸ਼ੀਨ ਦਾ ਡਰਾਈਵਰ ਹੈ। ਆਹ ਮੈਸਾਂ ਗਾਈਆਂ ਡਰਾਈਵਰ।
ਆਦਮੀ ਕਾ ਕੱਢੂ ਜਾ ਕੇ ਕਦੀ ਤੱਕ।
ਬਿਸਕੁਟ ਕਿਵੇਂ ਨੇ ਜੀ?
ਲੋਟ ਵਧੀਆ।
ਇਧਰ ਕਰੇਲੇ ਖਾ ਰਹੇ ਆਪਾਂ।
ਇਹਨੇ ਵਿੱਚੋਂ ਗਾਲਾਂ ਕੱਢੀ, ਇਹਨੇ ਵਿੱਚ ਵੀਡੀਓ।
ਆਪਾਂ ਮੋਟਰਸਾਈਕਲ ਲੈ ਕੇ ਆਵਾਂਗੇ ਓਏ, ਹੈਨਾ? ਮੋਟਰਸਾਈਕਲ ਲੈ ਕੇ ਚੱਲਿਆ ਕਰੂ ਆਪਾਂ।
ਹੋਰ ਕੀ ਕਪੈਣ ਲੈ ਕੇ ਜਾਵਾਂਗੇ।
ਇਹ ਰਲਮੀ ਦੀ ਵੀਡੀਓ ਹੈ।
ਲੈਣਾ ਨੂੰ ਅੱਗ ਲਾਉਣ ਜਾਂਦੇ ਹੁਣ ਤੁਸੀਂ? ਉਹ ਤਾਂ ਨਹੀਂ ਲੱਗਦੀ।
ਨਾ ਹੁਣ ਤਾਂ ਭੱਜੀ।
ਉਧਰ ਆ ਡੇਕਾਂ ਕੰਨੀ ਉਧਰ ਨੂੰ ਬੀਜਦੇ ਬੀਜਦੇ ਉਹਨਾਂ ਨੂੰ ਆ ਜਾਏ ਫਿਰ। ਇਹ ਨਾਲ ਹੁੰਦੇ ਵਿੱਚ ਹੀ ਅੱਗ ਹੀ ਚੱਲੀ ਜਾਂਦੀ ਹੁੰਦੇ, ਵਿੱਚ ਹੀ ਬੀਜੀ ਜਾਂਦੇ ਨੇ, ਇਹ ਕਰਦੇ ਹੁੰਦੇ ਨੇ ਲੋਕ।
ਹੈ ਚਾਚਾ, ਹੈ ਚਾਚਾ।
ਉਹ ਲੋਕ ਹਵਾ ਚਲਾਉਂਦੇ ਹੁੰਦੇ ਨੇ।
ਹਵਾ ਹੈ ਨਹੀਂ ਪੂਰਾ ਵੀ ਅੱਜ।
ਛੇਤੀ ਕਰੋ, ਚਾਚੇ ਨੇ ਖੰਡ ਪਾਠ ਤੇ ਜਾਣਾ ਹੈ।
ਓਏ ਉਹਦੇ ਪੱਛੋਂ ਬੜੀ ਤੇਜ਼ ਸੀ ਯਾਰ, ਆਪਾਂ ਲਾਈ ਨਹੀਂ, ਮੌਸਮ ਫਰਕ ਪੈ ਗਿਆ ਕੱਲ ਦਾ ਹਨਾ।
ਹੁਣ ਵੀ ਚੱਲ ਪਈ ਹਵਾ, ਚੱਲ ਪਈ।
ਹੈ ਤੁਸੀਂ ਨਹੀਂ ਮੰਗਾ ਸਕਦੇ ਕਣਕ ਤੁਹਾਡੀ ਮਾਂ ਦੀ ਗੱਲ, ਕਿੰਨਾ ਮਰਜ਼ੀ ਹੈ ਡਬਲ ਵੀ ਪਾ ਦੇ।
ਜਲਦੀ ਹੈ। ਅਸੀਂ ਅਸੀਂ ਇਹ ਉਹ ਨਹੀਂ ਅਸੀਂ ਪੱਤੀ ਦੇ ਹੱਥ ਨਹੀਂ ਮਾਰਿਆ।
ਇਹ ਭਾਨ ਸਿੰਘ ਦਾ ਘਰ ਹੈ ਨਾ, ਕਿੰਨਾ ਮਰਜ਼ੀ ਜ਼ੋਰ ਲਾ ਲਾ, ਕਿੰਨਾ ਕਹਿੰਦੇ ਪੱਟਾਂ ਹੀ ਜ਼ੋਰ ਹੈ। ਤੂੰ ਕਹਿੰਦਾ ਦਰਸ਼ਨ ਦਾ ਕਹਿਣਾ ਪੈਸੇ ਪੂਸੇ ਨਹੀਂ ਕਹਿੰਦਾ ਮੁੱਕਦੇ, ਕਿੰਨਾ ਮਰਜ਼ੀ ਜ਼ੋਰ ਲਾ ਲਾ, ਕਹਿੰਦਾ ਛੋਟੀ ਕਾਠੀ ਪਾਉਂਗੇ ਮਿਸਤਰੀ ਕਹਿੰਦਾ। ਹਾਂ ਕਹਿੰਦਾ ਭੁੱਲੇ ਆ ਤਾਂ
ਕਿੰਨੀ ਕੁ ਰਹਿ ਗਈ ਬੀਜਣ ਵਾਲੀ ਤਾਂ?
70 ਕਿੱਲੇ ਰਹਿ ਗਏ।
ਆ ਦੂਜੇ ਦਿਨ ਵੀ ਅਸੀਂ ਕਣਕ ਬੀਜੀ ਜਾਂਦੇ ਹਾਂ ਜੀ। ਸਾਡੇ ਚਾਚਾ ਜੀ ਦਾ ਟਰੈਕਟਰ ਵਗ ਗਿਆ ਤੇ ਆਹ ਅੱਜ ਅਸੀਂ ਇਹਦੇ ਮਗਰ 7 ਫੁੱਟ ਹੀ ਮਿਲਿਆ ਸਾਨੂੰ।
ਹਾਏ
ਇਹ ਪਾਇਆ ਤੇ ਛੁਰੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਹੋ ਗਈਆਂ ਸੀ, ਕਸੀ ਜਾਂਦਾ ਸੀ ਮੇਰੀ ਤਾਇਆ। ਕੀ ਹੋ ਗਿਆ ਆਪਾਂ?
ਆ ਹੋ ਗਿਆ, ਮੈਂ ਤੁਹਾਡੀ ਮਿੱਟੀ ਵਾਲੀ ਲੱਗੀ ਪਈ ਬੇਲਣ ਨਾਲ।
ਅੱਛਾ
ਚੱਕਣ ਓਏ, ਉਹ ਹੈ ਨਹੀਂ ਉਹ
ਟਰੈਕਟਰ ਹੈਗਾ ਬਾਹਲਾ ਤਕੜਾ, ਰੂਟਾਵੇਟਰ ਹੈਗਾ ਛੋਟਾ ਤਾਂ ਟੁੱਟ ਗਿਆ।
ਹਾਂ,
ਖੁਰਪੀ ਜੀ ਕਿੱਥੇ ਆ? ਇਹਨੂੰ ਫੜ ਲੋ ਤਾਂ ਤੇ ਮੜਾ ਜਾ।
ਅੱਛਾ। ਇਹ ਆਪਣਾ ਦੂਜਾ ਦਿਨ ਹੈ, ਇਹ 2 ਦਿਨਾਂ ਦਾ ਇਕੱਠੇ ਹੀ ਆਪਾਂ ਵਲੌਗ ਪਾਈ ਜਾਂਦੇ ਹੈਗੇ।
ਅਜੇ ਕੋਲ ਆ ਲੈਣ
ਆਹ ਪੰਨਾ ਲੱਗਿਆ, ਆਹ ਪੰਨਾ ਲੱਗਦਾ ਨਹੀਂ
ਅੱਜ ਥੋੜ੍ਹਾ ਜਿਹਾ ਬਿਮਾਰ ਸੀਗਾ ਤਾਂ ਕਰਕੇ ਪਾ ਨਹੀਂ ਸਕਿਆ। ਉਹ ਦੇਖੋ ਉਧਰ ਬੀਜ ਰਿਹਾ। ਆਹ ਸਾਡਾ ਕੰਮ ਥੋੜ੍ਹੀ ਰਹਿ ਗਿਆ। ਇਹ ਟਰੈਕਟਰ 60-60 ਟਰੈਕਟਰ ਵੱਡਾ ਹੈ, ਸੁਪਰ ਸੀਡਰ ਛੋਟਾ ਹੈ, ਤਾਂ ਕਰਕੇ ਉੱਤੋਂ ਦੀ ਫਿਰਦਾ ਟਰੈਕਟਰ।
ਆਪਾਂ ਇਹਦੇ ਨਾਲ ਝਾੜਦੇ ਐਵੇਂ ਕਰਕੇ ਆ ਬਥੇਰਾ ਝੜ ਗਿਆ।
ਕਿਵੇਂ ਇਹਦੇ ਖੁਰੀ ਜੀ ਖੜ ਕੇ ਤੂੰ ਪਾ ਦਿੰਦਾ ਹੁਣ।
ਅਸੀਂ ਤੁਹਾਨੂੰ ਫੇਰ ਪੁੱਛ ਰਹੇ ਹਾਂ, ਦੱਸੋ ਸਾਨੂੰ ਕਿਹੜਾ ਸੁਪਰ ਸੀਡਰ ਕਾਮਯਾਬ ਹੈ।
ਜਾਂ ਤਾਂ ਕੋਈ ਖੁਰਚਣਾ ਖਰਚਣਾ ਲਿਆਵਾ ਯਾਰ।
ਇਹ ਵੀ PDC ਦੇ ਤੇ ਉਹ ਹੈਗਾ ਲੈਂਡ ਫੋਰਸ ਦਾ।
ਉਹ ਖੁਰਚਣਾ ਜਿਹਾ ਕਿੱਥੇ ਆ?
ਆਹ ਇਹਦੇ ਨਾਲ ਹੋਈ ਜਾਂਦਾ ਥੋੜੀ ਨਾਲ।
ਆਪਣੀ ਜੀਪ
ਗਿਆ ਡੰਡਾ ਯਾਰ ਲੱਗ।
ਕੰਮ ਜੀ। ਬਸ ਅੱਜ ਦੂਜੇ ਦਿਨ ਵੀ ਥੋੜ੍ਹਾ ਜਿਹਾ ਰਹਿ ਗਿਆ ਜੀ।
ਅੱਜ ਤਾਂ ਬਾਹੀ ਕਰਦੇ ਜੀ ਇਹ, ਥੋੜਾ ਜਿਹਾ ਕੰਮ ਰਹਿ ਗਿਆ ਸਾਡਾ।
ਆਹ ਦੋਨੇ ਦਿਨ ਬਲੌਗ 'ਚ 5-1 ਕਿੱਲੇ ਰਹਿ ਗਏ ਆਪਣੇ। ਕੱਲ੍ਹ ਨੂੰ ਸਾਰੀ ਕਣਕ ਵੇਚੂਗੀ ਪਾਪਾ ਜੀ ਸਾਡੇ।
ਉਹ ਬੱਟਾ ਪਾਉਣ ਵਾਲੇ ਰਹਿ ਗਿਆ, ਬੱਟਾ ਪਾਈ ਜਾਂਦਾ। ਉਹਨੂੰ ਕਹਿੰਦੇ ਜਰਕ ਨੇ ਬੱਟਾ ਪਾ ਦੇ।
ਉਹ
ਉਹ ਕਾਂ ਨੂੰ ਭੈਣ ਦਾ ਕਲਮੀ ਏ।
ਜਿਵੇਂ ਰਿਪੋਰਟਾਂ ਨੇ ਆਪਾਂ ਟਰੈਕਟਰ ਦੇਖੋ ਜੀ, ਇਹ 7 ਫੁੱਟ ਥੋੜ੍ਹਾ ਘੱਟ ਚੱਲਿਆ ਅੱਜ, ਤਾਂ ਕਰਕੇ ਨਹੀਂ ਅੱਜ ਸਾਰੀ ਬੀਜ ਦਿੰਦੇ।
ਹੋਰ ਯਾਰ ਉਹਨੂੰ ਕਹਿੰਦੇ ਸਮਾਰ ਕੇ ਬੱਟਾ ਪਾ ਦੇ।
ਅੱਜ 7 ਫੁੱਟ ਆਪਣਾ ਥੋੜ੍ਹਾ ਘੱਟ ਚੱਲਿਆ ਇਹ।
ਇੱਥੇ ਖੜਾ ਲੈ, ਬੀ ਵਾਲਾ ਟਰੈਕਟਰ ਖੜਾ ਲੈ ਇੱਥੇ।
ਤੇ ਦੇਖ ਸਕਦੇ ਹੋ। ਓ ਰੇਸ ਨਾ
ਓ ਮੈਂ ਬੀਰ ਲਾ ਦਿਆਂ।
ਨਾਜ਼ਮਾ ਕਹਿੰਦਾ ਪੇਗ ਲਾ ਲੈ।
ਉਹ ਬੀਰ ਤਾਂ ਲਾ ਦਿਆਂ, ਠੀਕ ਤਾਂ ਲਾ ਲੂੰਗਾ।
ਸ਼ਾਮ ਹੋ ਚੁੱਕੀ ਹੈ ਜੀ, ਨਾਜ਼ਮ ਸਿੰਘ ਬੀਰ ਲਾ ਰਹੇ ਨੇ।
ਓਏ, ਐ ਤੈਨੂੰ ਵੀਡੀਓ ਪਾ ਕਰ।
ਕਿਉਂ?
ਕਲੰਨਾ ਤੂੰ ਪੁਲਿਸ ਵਾਲੇ ਸਿੱਧੇ ਘਰੇ ਆਉਣਗੇ ਵੀ ਕਿੱਥੋਂ ਲਾਉਂਦੇ ਤੀ।
ਆਹ। ਅੰਗਰੇਜ਼ੀ ਲਾਉਣੇ ਆਪਾਂ ਤਾਂ।
ਨਾ ਦੱਸ ਦੇ ਘਰ ਦੀ ਲਾਉਂਦੇ।
ਘਰ ਦੀ ਆਪਾਂ ਕਦੇ ਆਪਾਂ ਦੇਖੀ ਕਹੀ ਹੁੰਦੀ ਬਈ ਘਰ ਦੀ।
ਹੈਂ?
ਘਰ ਦੀ ਕਹੀ ਹੁੰਦੀ।
ਉਹ ਪਤਾ ਨਹੀਂ, ਮੈਂ ਦੇਖੀ ਨੀ। ਆ ਗਏ।
ਕਿੰਨੇ ਕੁ ਟਾਈਮ ਨੂੰ ਵੇਚੂ ਆਪਣਾ?
ਆ ਕਾਲੂ ਮਾਰ ਦੇਗਾ, ਮਾੜਾ ਜਿਹਾ ਹੱਥ ਪੈਂਦਾ ਜਾਂ ਮਾੜਾ ਜਿਹਾ।
ਮੈਂ ਔਖਾ ਹੂੰ।
ਹੈਂ?
ਔਖਾ ਹੂੰ।
ਮਾੜਾ ਜਿਹਾ ਮਾਰ ਦੂੰਗਾ। ਕੱਲ ਨੂੰ ਦੁਪਹਿਰ ਨੂੰ ਬੀਜੂ।
ਪੀਟਾ ਸਿੰਘ ਦੇਖੋ ਕਿੱਥੇ ਬੈਠੇ ਟੰਡੋਲ ਤੇ।
ਟੰਡੋਲ ਤੇ ਬੈਠੇ ਨੇ।
ਨਾਜ਼ਮ ਸਿੰਘ ਚੌਕੀਦਾਰ।
ਹਾਂ, ਪਿੰਡ ਦਾ ਮੁੱਖ ਬੰਦਾ।
ਭਜਨਾਂ ਵਾਲੀ ਲੱਗਣਾ ਮੈਂ, ਭਜਨਾਂ ਵਾਲੀ।
ਹਾਂ ਹਾਂ, ਭਾਈ ਨਾਮ ਦਾ ਭਾਈ ਆ ਮੈਂ। ਕਾਚੂ ਨਾ ਹਵਾ।
ਬੱਟ ਨਾਲ ਗੇੜਾ ਪਹਿਲੇ ਲੋਚ ਲਾ ਰਹੇ ਹਾਂ। ਟਰੈਕਟਰ ਦਬਦਾ ਨਹੀਂ ਹੈਗਾ ਨਾ ਜਮੀ, ਦਬਦਾ ਨਹੀਂ ਹੈਗਾ ਨਾ। ਹਾਲੇ ਤੱਕ ਜਿਹੜਾ ਅਸੀਂ ਲਿਆਂਦੇ ਨੇ, ਜਿਹੜੇ ਵੀ ਅਜਮਾ ਅਜਮਾ ਕੇ ਦੇਖੇ ਨੇ, ਉਹਨਾਂ ਚੋਂ ਲੈਂਡ ਫੋਰਸ ਹੀ ਸਭ ਤੋਂ ਵਧੀਆ ਹੈਗਾ। PDC ਇੱਕ ਹੋਰ ਸੀਗਾ ਵੀਰਬਲ, ਮੈਨੂੰ ਉਹ ਜ਼ਿਆਦਾ ਵਧੀਆ ਨਹੀਂ ਲੱਗਿਆ, ਆਹ ਜ਼ਿਆਦਾ ਸਭ ਤੋਂ ਵਧੀਆ ਸੀਗਾ। ਸਫਾਈ ਚੈੱਕ ਕਰ ਲਓ ਤੁਸੀਂ। ਇੱਥੇ ਸਾਡੀ ਸਾਰੀ ਕਣਕ ਤੋਲੀ ਜਾਂਦੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਸਾਡਾ ਗੋਦਾਮ ਹੈ ਇੱਥੇ, ਅੱਡ ਅੱਡ ਢੋਲ ਭਰੇ ਹੋਏ ਨੇ। ਆ ਦੇਖੋ 826 ਐ ਬੀਆਂ ਤੇ ਲਿਖਿਆ ਜਾਂਦਾ ਹੈਗਾ, ਢੋਲ ਭਰੇ ਹੋਏ ਨੇ। ਆਹ ਸਾਡੇ ਪੁਰਾਣੇ ਸੰਦ ਸਾਂਭੇ ਹੋਏ ਨੇ।
ਬਸ ਚੱਕ ਓਏ, ਚੱਕ ਪੰਜਾਂ ਵਾਂਗੂ ਪੂਰਾ ਚੱਕ, ਪੰਜਾਂ ਵਾਂਗੂ ਪੂਰਾ ਗੱਟਾ ਚੱਕ, ਚੱਕ ਤਾਂ ਸਹੀ ਹੈ। ਵਾਹ ਪਰ ਗਹਿ ਨਹੀਂ ਸਹੀ ਹੈ ਲੈਂਦਾ ਇੱਧਰ ਤਾਂ ਦੇ।
ਆ ਸਾਡੇ ਰਾਤ ਦੇ 8 ਵੱਜ ਚੁੱਕੇ ਨੇ ਜੀ। ਡਰਾਈਵਰ ਸਾਹਿਬ ਸਪੈਡ ਪੀਟਾ ਸਿੰਘ ਬੈਠੇ ਸੀਗੇ ਤੇ ਇਹਨਾਂ ਨੇ ਤੇਲ ਨਹੀਂ ਦੇਖਿਆ। ਅੱਗੇ ਨਾ ਅਸੀਂ ਕਰਚੇ ਵੱਢ ਕੇ ਸੁਪਰ ਸੀਡਰ ਮਾਰਦੇ ਹੁੰਦੇ ਆ ਤਾਂ ਸਾਰੀ ਦਿਹਾੜੀ ਕੱਢ ਜਾਂਦਾ ਹੁੰਦਾ ਗਾ ਤੇ ਸਾਨੂੰ ਤੇਲ ਤੂਲ ਦਾ ਕੋਈ ਚੱਕਰ ਹੀ ਨਹੀਂ ਹੁੰਦਾ ਸੀਗਾ। ਤੇਲ ਦੀ ਟੈਂਕੀ ਅੱਧੀ ਮੱਚਦੀ ਸੀ। ਅੱਜ ਪਹਿਲੀ ਵਾਰੀ ਹੋਇਆ ਸੀ ਖੜੇ ਕਰਚਿਆਂ 'ਚ ਬੀਜ ਰਹੇ ਆ, ਤਾਂ ਕਰਕੇ ਦੇਖੋ ਤੇਲ ਸਾਰੀ ਟੈਂਕੀ ਮੁਕਾਤੀ। ਡਰਾਈਵਰਾਂ ਨੂੰ ਪਤਾ ਨਹੀਂ ਲੱਗਿਆ। ਆਪਾਂ ਦੂਜੇ ਟਰੈਕਟਰ ਤੇ ਸੀ ਦਾਸ, ਤਾਂ ਕਰਕੇ।
ਦਾਸ ਤਾਂ ਸੁੱਤਾ ਪਿਆ ਤੜਕੇ ਦਾ ਗੋਲੀ ਲੈ ਕੇ, ਭੈਣ ਦੀ ਫੁੱਦੀ ਦਾਸ ਸੀ ਦੂਜੇ ਟਰੈਕਟਰ ਤੇ।
ਚਲ ਕੋਈ ਗੱਲ ਨਹੀਂ। ਤੇ ਆਹ ਦੇਖੋ ਤੇਲ।
ਇੱਧਰ ਕਰੀ ਥੋੜੇ ਲਾਈਟ।
ਆਹ ਦੇਖੋ ਜੀ, ਤੇਲ ਪੈ ਰਿਹਾ। ਤੇਲ ਦੀ ਕੰਪਨੀ ਸਾਨੂੰ ਪਤਾ ਨਹੀਂ ਕਿਹੜੀ ਹੈ। ਨੀਲਾ ਨੀਲਾ ਤੇਲ ਵਧੀਆ ਨਾ ਜੀ?
HP ਦਾ।
HP ਦਾ ਰੇਸ਼ਮ ਲੈ ਕੇ ਆਇਆ ਸੀਗਾ ਜੀ।
ਕੱਲ ਤਾਹਾਂ ਦੀ ਵੀਡੀਓ ਬਣਾਇਆ ਕਰ, ਹੁਣ ਬਣਾ ਵੀਡੀਓ।
ਹਾਂਜੀ, ਆ ਦੇਖੋ ਨਾਜ਼ਮ ਦਾ ਫੋਨ ਮੌਕੇ ਤੇ ਬੈਟਰੀ ਹੈ ਨਹੀਂ ਸੀ। ਨਾਜ਼ਮ ਸਿੰਘ ਦਾ ਚੌਂਕੀ ਦਾ ਸਰਕਾਰੀ ਅਫਸਰ ਦਾ ਤੇਲ ਕੰਮ ਆ ਗਿਆ ਮੋਬਾਈਲ ਸੱਚ।
ਚੌਂਕੀ ਕੀ ਚੌਂਕੀਦਾਰ ਸਾਹਿਬ ਕਹੇ ਭੈਣ ਦੀ ਵੀ ਚੌਂਕੀ ਪਚੋਦਾ ਬਣਿਆ ਚੌਂਕੀ ਦਾ।
ਚੌਂਕੀਦਾਰ ਸਾਹਿਬ ਸਰਕਾਰੀ ਹੈ। ਚੱਲ ਕੋਈ ਗੱਲ ਨਹੀਂ, ਪੱਪੂ ਗਾਣਾ ਖੜਨਾ ਯਾਰ। ਠੀਕ ਹੈ ਜੀ,
ਸਤਿ ਸ੍ਰੀ ਅਕਾਲ।
ਸਾਨੂੰ ਦੱਸੋ ਤੁਹਾਡੇ ਟਰੈਕਟਰ ਕਿੰਨੇ ਤੇਲ ਤੂਲ ਖਾ ਜਾਂਦੇ ਨੇ, ਹਨਾ?
ਇਹ 10 ਲੀਟਰ ਦੀ ਐਵਰੇਜ ਕੱਢੀ ਆ ਮੇਰੇ ਹਿਸਾਬ ਨਾਲ।
ਹਨਾ ਬਈ ਸੁਖਵਿੰਦਰ?
ਇਹਦਾ 10 ਲੀਟਰ ਖਾਊ ਕਿੱਲੇ ਦਾ ਜੀ, ਮਾਂ ਦੀ ਡਾਂਗ ਇਹਦੀ।
ਕੋਈ ਗੱਲ ਨੀ, ਡਾਂਗ ਤਾਂ ਕਾਹਨੂੰ ਜੀ। ਹੋਰ ਤਾਂ ਸਭ ਵਧੀਆ ਚੱਲ ਰਿਹਾ ਸਾਡਾ ਕੰਮ ਕਾਰ।
10 ਲੀਟਰ ਤੇਲ ਦਾ ਖਾਦਾ, ਨਹੀਂ ਤਾਂ ਆਪਾਂ ਟੈਂਕੀ ਨਾਲ ਸਾਰਾ ਦਿਨ ਲੰਘਾ ਦਿੰਦੇ ਸੀ।
ਦੇਖੋ ਜੀ, ਪੀਟਾ ਸਿੰਘ ਇਹ ਟਰੈਕਟਰ ਦਾ ਪੰਪ ਮਾਰ ਰਿਹਾ ਤੇ ਆਪਾਂ ਉਹ ਲੋਕਾਂ ਨੂੰ ਪੰਪ ਬਥੇਰੇ ਮਾਰੀ ਦੇ ਨੇ ਤੇ ਅੱਜ ਆਪਾਂ ਨੂੰ ਇੱਥੇ ਵੀ ਪੰਪ ਮਾਰਨ ਦਾ ਟਾਈਮ ਮੌਕਾ ਮਿਲਿਆ ਤਾਂ ਆਪਾਂ ਥੋੜੇ
ਅਸੀਂ ਟਰੈਕਟਰ ਦੇ ਬਾਹਰ
ਦੇਖਾਂ ਸਟਾਰਟ ਕਰਕੇ
ਮਾਰੇ।
ਨਾ ਖੜ ਜਾ ਜੇ।
ਕਰੋ ਜੀ, ਕਰੋ ਸਟਾਰਟ। ਖੜ ਜਾਓ ਹਲੇ, ਪੀਟਾ ਸਿੰਘ ਕਹਿੰਦੇ ਖੜ ਜਾਓ।
ਵਨ
ਆਪਾਂ ਚੱਲੇ ਬਾਹਰ ਪਾਉਣ ਜਾ ਰਹੇ ਹਾਂ ਜੀ। ਪੀਟੇ।